ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਆ। ਤੇ ਅੱਜ ਦਾ ਬਲੌਗ ਸਟਾਰਟ ਕਰਨ ਲੱਗੇ ਹਾਂ ਆਪਾਂ ਸ਼ਾਪ ਤੇ, ਹੁਣੀ ਆਏ ਹਾਂ ਦੁਕਾਨ ਤੇ, ਤੇ ਟਾਈਮ ਵੀ ਹੋ ਗਿਆ, ਛੇ ਵੱਜ ਗਏ ਨੇ। ਤੇ ਬਲੌਗ ਅੱਜ ਹੁਣ ਸ਼ਾਮ ਤੋਂ ਹੀ ਸਟਾਰਟ ਕਰਿਆਗਾ। ਤੇ ਇੱਕ ਆਪਾਂ ਨੂੰ ਚੈਲੰਜ ਦੇ ਰਹੇ ਨੇਗੇ ਹਨਾ, ਵੀ ਤੁਸੀਂ ਮਾਰਨਿੰਗ ਟਾਈਮ ਤੋਂ ਸਟਾਰਟ ਕਰੋ ਤੇ ਰਾਤ ਤੱਕ ਬਲੌਗ ਦਾ, ਤੇ ਵੀ ਮਾਰਨਿੰਗ ਤੋਂ ਸਟਾਰਟ ਕਰਕੇ ਰਾਤ ਤੱਕ ਦਾ ਸਾਰੇ ਦਿਨ ਦਾ ਬਲੌਗ ਬਣਾਓ। ਤੇ ਬਸ ਟਾਈਮ ਹੀ ਨਹੀਂ ਲੱਗਦਾ, ਬਣ ਨਹੀਂ ਰਿਹਾ। ਤੇ ਲੇਕਿਨ ਇਹ ਵੀ ਜ਼ਰੂਰ ਪੂਰਾ ਪੂਰਾ ਕਰਾਂਗੇ ਆਪਾਂ ਤੁਹਾਡਾ ਚੈਲੰਜ ਜਿਹੜਾ ਤੁਸੀਂ ਸਾਨੂੰ ਦਿੱਤਾ। ਤੇ ਸਵੇਰ ਤੋਂ ਮਾਰਨਿੰਗ ਟਾਈਮ ਤੋਂ ਬਣਾ ਕੇ ਹਨਾ ਸ਼ਾਮ ਤੱਕ ਦਾ ਤੁਹਾਨੂੰ ਤੁਹਾਡੇ ਨਾਲ ਬਲੌਗ ਸਾਂਝਾ ਕਰਾਂਗੇ। ਤੇ ਹੁਣ ਆਪਣੇ ਕੋਲੇ ਸ਼ਾਮ ਤੋਂ ਹੀ ਸਟਾਰਟ ਕਰਿਆ ਆਪਾਂ, ਇਸ ਤੋਂ ਪਹਿਲਾਂ ਬਲੌਗ ਸਟਾਰਟ ਨਹੀਂ ਕਰਿਆ। ਤੇ ਸਮਾਨ ਸੀ ਜਿਹੜਾ ਤੁਹਾਨੂੰ ਪਹਿਲਾਂ ਪਿਛਲੇ ਬਲੌਗ ਦੇ ਵਿੱਚ ਦਿਖਾਇਆ ਸੀ ਸ਼ਾਪ ਦਾ, ਉਹ ਆਪਾਂ ਹੁਣ ਦੁਕਾਨ ਤੇ ਲੈ ਕੇ ਆਂਦਾ। ਤੇ ਮੇ ਇੱਧਰ ਮੰਮੀ ਹੋਰੇ ਆਏ ਹੋਏ ਸੀ, ਡੈਡੀ ਹੋਰੀ, ਤੇ ਹੁਣੀ ਆਪਾਂ ਆਏ ਦੁਕਾਨ ਤੇ, ਮੰਮੀ, ਡੈਡੀ, ਆ ਮੇਰੇ ਬ੍ਰਦਰ। ਤੇ ਅੱਜ ਆਏ ਸੀ ਸਵੇਰੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀ ਆਪਾਂ ਬਲੌਗ, ਅੱਜ ਨਾ ਕਮੈਂਟ ਕਰਿਆ ਸੀ ਇੱਕ, ਕਹਿੰਦੇ ਤੁਹਾਡੇ ਬਲੌਗ ਨਹੀਂ ਸੋਹਣੇ ਹੁੰਦੇ। ਕੋਈ ਗੱਲ ਨਹੀਂ, ਆਪਾਂ ਆਪਣਾ ਨਵੀਂ ਇੱਕ ਤਰ੍ਹਾਂ ਦਾ ਸੀਜ਼ਨ ਆ ਆਪਣਾ। ਹੁਣ ਜਿਹੜੇ ਇਹ ਤੋਂ ਬਾਅਦ ਬਲੌਗ ਆਉਣਗੇ ਦੁਸਹਿਰੇ ਵਾਲੇ, ਪੂਰੇ ਟੌਪ ਟੌਪ ਦੇ ਬਲੌਗ ਹੋਣਗੇ ਆਪਣੇ, ਸਾਰੇ ਵਧੀਆ ਹੋਣਗੇ। ਚਲੋ ਆਹ ਥੋੜ੍ਹਾ ਜਿਹਾ ਮੀਂਹ ਕਣੀ ਕਰਕੇ ਮੌਸਮ ਮਾਹੌਲ ਜਿਹਾ ਖਰਾਬ ਸੀਗਾ, ਉਸ ਕਰਕੇ ਆਪਣੇ ਬਲੌਗ ਸਾਰੇ ਘਰੇ ਹੀ ਬਣ ਰਹੇ ਨੇ। ਅਤੇ ਆਪਾਂ ਬਹੁਤ ਸੋਹਣੇ ਸੋਹਣੇ ਬਲੌਗ ਬਣਾਇਆ ਕਰਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੁਸੀਂ ਦੇਖੋ ਪੰਜ ਸੱਤ ਦਿਨ, ਉਹ ਤੋਂ ਬਾਅਦ ਆਪਾਂ ਕੰਮ ਸਟਾਰਟ ਕਰਦੇ ਹਾਂ ਜਦੋਂ ਉੱਥੇ ਬੰਨੇ 'ਚ ਹੈ ਨਾ, ਆਪਾਂ ਬਾਹਰ ਵੀ ਬਣਾਇਆ ਕਰਾਂਗੇ ਬਲੌਗ, ਉੱਥੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਬਲੌਗ ਦਿਖਾਇਆ ਕਰਾਂਗੇ।
ਹੂੰ
ਅਤੇ ਆ ਬਾਕੀ ਸਮਾਨ ਅਸੀਂ ਲਿਆਏ ਹੁਣ ਦੁਕਾਨ 'ਤੇ ਚੱਕ ਕੇ, ਜਿਹੜਾ ਆਪਣਾ ਨਵਾਂ ਆਇਆ ਸੀ ਤੁਹਾਨੂੰ ਦਿਖਾਇਆ ਸੀ ਹੈ ਨਾ ਕੁਛ ਆਈਟਮਾਂ।
ਹਾਂ, ਉਹ ਤਾਂ ਤੁਸੀਂ ਦੇਖਿਆ ਹੀ ਹੋਇਆ ਨਾ। ਇਹ ਸਮਾਨ ਲੈ ਕੇ ਆਏ ਆਪਾਂ ਚੱਕ ਕੇ ਦੁਕਾਨ ਤੇ।
ਕਿੱਥੇ ਧਰੀ ਇਹਨਾਂ ਨੂੰ, ਕਿੱਥੇ ਚਿਣੀ ਹੈ?
ਦੇਖੋ ਚਿਣੋ। ਤੇ ਇੱਧਰ ਹਜੇ ਦੁਕਾਨ ਤੇ ਉਹਨੂੰ ਸਾਡਾ ਜੀ ਨਹੀਂ ਕਰਦਾ ਇੱਧਰ ਆਹ ਦੇਖ ਕੇ। ਤੇ ਇੱਥੇ ਕਿਉਂਕਿ ਹਜੇ ਸਫਾਈ ਕਰਨ ਲਈ, ਸਫਾਈ ਅਸੀਂ ਤਾਂ ਨਹੀਂ ਕਰ ਰਹੇ ਕਿਉਂਕਿ ਸਾਡੀ ਸਲਾਹ ਬਣ ਰਹੀ ਹੈ ਕਿ ਅਸੀਂ ਇਹਨੂੰ ਢਾਹ ਦਈਏ, ਵੀ ਮਿਸਤਰੀ ਲਾ ਲਈਏ, ਤਾਂ ਫਿਰ ਇਸ ਕਰਕੇ ਹਜੇ ਢਾਇਆ ਨਹੀਂ ਹੈਗਾ। ਫਿਰ ਦੇਖਦੇ ਹਾਂ। ਬਾਹਰ ਸਾਡੇ ਹਜੇ ਵੀ ਮਤਲਬ ਪਾਈਪਾਂ ਜਿਹੀਆਂ ਲੱਗੀਆਂ ਹੋਈਆਂ ਪਾਣੀ ਕੱਢਣ ਵਾਲੀਆਂ।
ਗਾਹ ਜਿਹਾ ਪੈ ਰਿਹਾ ਆਹ ਦੇਖ।
ਆਹ ਦੇਖੋ ਬਾਹਰ ਬੁਰਾ ਹਾਲ ਹੋਇਆ ਪਿਆ ਹਜੇ ਕਿੰਨਾ। ਇਹ ਪਾਈਪਾਂ ਵਗੈਰਾ ਲੱਗੀਆਂ ਹੋਈਆਂ ਪਾਣੀ ਕੱਢਣ ਵਾਲੀ, ਇਹ ਵੀ ਨਾਲੇ ਵਾਲੀਆਂ, ਨਾਲੇ ਦਾ ਪਾਣੀ ਸ਼ਾਇਦ ਉਹ ਕੱਢ ਰਹੇ ਨੇ।
ਬਰਮਾ ਟੋਬੇ ਚ ਲਾਤਾ ਨਾ ਉੱਥੇ, ਜਿਹੜਾ ਉੱਥੇ ਬਰਮਾ ਲੱਗਿਆ ਸੀ ਉਹ ਇੱਧਰ ਲੱਗਾ ਇੱਥੇ ਮੰਦਰ ਦੇ ਸਾਹਮਣੇ, ਕਾਲੀ ਮਾਤਾ ਮੰਦਰ ਦੇ ਸਾਹਮਣੇ।
ਟੋਬੇ ਉੱਥੇ ਲਾਇਆ, ਕਿੱਥੇ ਲਾਇਆ ਹੋਇਆ ਇਹ?
ਉਹ ਸਾਰਾ ਪਾਣੀ ਕੱਢ ਰਹੇ ਨੇ ਹੁਣ ਟੋਬੇ ਦਾ। ਦੇਖੋ ਜੇ ਸਫਾਈ ਕਰਨਗੇ ਮੁੱਦਾ ਤਾਂ ਚੱਕਾਂਗੇ।
ਟੋਬੇ ਦਾ ਪਾਣੀ ਨਹੀਂ ਕੱਢਦੇ ਹੋਣੇ।
ਟੋਬੇ 'ਚ ਹੀ ਲਾਇਆ ਹੋਇਆ, ਮੈਂ ਤਾਂ ਲਵਾ ਕੇ ਆਇਆ ਉਹਦੇ।
ਅੱਛਾ, ਇਧਰ ਪਾਪਾ ਥੋੜਾ ਜਿਹਾ ਬਾਹਰ ਅੱਜ ਆਏ ਨੇ, ਬਾਹਰ ਉੱਥੇ ਖੜੇ ਨੇ।
ਆਹ ਜਿੰਦਾ ਲਾਇਆ ਹੋਇਆ ਸੀ ਇਹਨੂੰ, ਇਹ ਖਰਾਬ ਹੋ ਗਿਆ, ਜਰ ਜਰ ਗਿਆ ਪਾਣੀ।
ਜਿੰਦਾ ਸਿੱਟਣ ਵਾਲਾ ਤਾਂ ਹੁਣ ਤੋੜਤਾ ਸੀ।
ਪਾਣੀ ਨਾਲ ਖਰਾਬ ਹੋ ਜਾਂਦਾ ਇਹ, ਜਰ ਜਾਂਦਾ ਇਹ।
ਖਰਾਬ ਹੋ ਗਿਆ, ਪਾਣੀ ਨਾਲ ਜਰ ਗਿਆ। ਪਾਣੀ ਹੈ ਵੀ ਗੰਦਾ ਸੀ।
ਹੂੰ ਚਿਨੋ ਸਮਾਨ ਉਹ ਉੱਪਰਲੀ ਲਾਈਨ ਸੈੱਟ ਕਰਕੇ ਲਾਉਣ ਵਾਲੀ ਆ, ਉੱਪਰਲੀ ਲਾਈਨ
ਹੂੰ ਇੱਧਰ ਨਹੀਂ ਧਰਨ ਵਾਲਾ ਇਹ, ਇੱਧਰ ਤਾਂ ਬੱਚਿਆਂ ਵਾਲੇ ਖੇਡਣ ਵਾਲਾ, ਇੱਧਰ ਧਰਨਾ ਪਊਗਾ ਇਹ।
ਨਹੀਂ ਉੱਪਰ
ਜਾਂ ਉਹ ਉੱਪਰ ਧਰਾਂਗੇ, ਕੋਈ ਨਹੀਂ ਕੱਲ੍ਹ ਨੂੰ ਧਰਾਂਗੇ ਯਾਰ। ਹੁਣ ਤਾਂ ਸਾਫ਼ ਸਫਾਈ ਕਰਕੇ ਫੇਰ ਹੀ ਧਰਾਂਗੇ, ਹੁਣ ਕਾਹਨੂੰ ਧਰਨਾ, ਸਾਫ਼ ਤਾਂ ਕਰਨ ਵਾਲੀ ਹੈ ਦੁਕਾਨ।
ਨਹੀਂ ਤਾਂ। ਹੂੰ
ਦੀਵਾਲੀ ਦੀ ਸਫਾਈ ਕਰਾਂਗੇ ਹੁਣ। ਨਹੀਂ ਹੁਣ ਫੇਰ ਹੀ ਚਿਣਕੀ ਧਰਾਂਗੇ ਸਾਰਾ।
ਹਾਂ,
ਜੇ ਤਾਂ ਹੁਣ ਸਾਰਾ ਸਮਾਨ ਲਾਉਣੇ ਆ ਫਿਰ ਤਾਂ ਔਖਾ ਜਿਹਾ ਹੋ ਜਾਂਦਾ।
ਹੂੰ
ਹੁਣ ਆਪਾਂ ਕੀ ਕਰਾਂ ਕਰਾਂਗੇ ਨਾ, ਦੋ ਤਿੰਨ ਦਿਨ ਸਫਾਈ ਕਰਾਂਗੇ, ਇੱਕ ਦਿਨ ਇੱਧਰੋਂ ਦੋ ਕਾਂਸਾ ਕਰ ਦਾਂਗੇ, ਫਿਰ ਸਮਾਨ ਨਹੀਂ ਉਹ ਹੁੰਦਾ, ਉਰਾਂ ਪਰਾਂ ਹੁੰਦਾ।
ਹੂੰ ਹੂੰ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦੇ ਹਾਂ, ਤੇ ਸਾਡੇ ਮੰਮੀ ਡੈਡੀ ਨੇ ਵੀ ਚੈਨਲ ਬਣਾਇਆ, ਤੇ ਤੁਸੀਂ ਉਹ ਤਾਂ ਚੈਨਲ ਨੂੰ ਸਬਸਕ੍ਰਾਈਬ, ਚੈਨਲ ਦਾ ਨਾਮ ਬੋਲੋ।
ਜੇ ਆਪਾਂ ਸਾਰਾ ਹਾਂ ਜਾ ਕੇ ਸਬਸਕ੍ਰਾਈਬ।
ਪੀ ਵੀ ਇਕੱਤੀ ਮਾਨਸਾ।
ਪੀਵੀ ਇਕੱਤੀ ਮਾਨਸਾ ਵਾਲੇ।
ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਹੈ ਉਹਦੇ ਉੱਤੇ ਤੇ ਮੈਂਸ਼ਨ ਦੇ ਵਿੱਚ ਐਟ the rate Mansa vibes ਲਿਖਿਆ ਹੋਇਆ, ਤੇ
ਹਾਂ,
ਠੀਕ।
ਸਾਰੇ ਸਪੋਰਟ ਕਰਿਓ ਸਾਨੂੰ ਵੀ।
ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਿਓ।
ਬਹੁਤ ਸੋਹਣੇ ਸੋਹਣੇ ਬਲੌਗ ਹੁੰਦੇ ਆ, ਲੋਕਲ ਬਣਾਉਂਦੇ ਆ ਸਕੂਲ ਘਰੇ ਹਨਾ ਮਾਨਸਾ।
ਅੱਜ ਵੈਸੇ ਸਟਾਰਟ ਹੀ ਕਰਿਆਗਾ।
ਹਜੇ ਸਟਾਰਟਿੰਗ ਆ, ਹਜੇ ਸਟਾਰਟਿੰਗ ਕਰਿਆ, ਤੁਸੀਂ ਸਪੋਰਟ ਜ਼ਰੂਰ ਕਰਿਓ। ਤੇ ਜਿਹੜੇ ਜਿਹੜੇ ਆਪਣਾ ਬਲੌਗ ਦੇਖਦੇ ਨੇ ਉਹ ਜਾਣੇ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ।
ਹੂੰ
ਮਾਨਸਾ ਪੀਵੀ ਇਕੱਤੀ ਮਾਨਸਾ ਵਾਲੇ ਲਿਖਿਆ ਹੋਇਆ ਤੇ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੋਈ ਆ।
ਹੂੰ
ਵੀ ਇਕੱਤੀ ਮਾਨਸਾ ਵਾਲੇ, ਤੇ ਨੀਚੇ ਉਹਦੇ 'ਤੇ ਨਾ ਮੈਂਸ਼ਨ ਕੀਤਾ ਹੋਇਆ at the rate Mansa vibes, ਤਾਂ ਉਹਦੇ ਵਿੱਚ ਤੁਸੀਂ ਵੀਡੀਓ ਜਾ ਕੇ ਦੇਖਿਓ ਸਾਡੀਆਂ। ਵੈਸੇ ਤਾਂ ਹੁਣੀ ਸਟਾਰਟ ਕਰਿਆ, ਇੰਨੇ ਸਾਨੂੰ ਐਕਸਪੀਰੀਅੰਸ ਨਹੀਂ ਹੈਗਾ ਵੈਸੇ, ਹੌਲੀ ਹੌਲੀ ਆ ਜਾਊਗਾ। ਅਤੇ ਜਿੰਨੀ ਤੁਹਾਡੀ ਸਪੋਰਟ ਮਿਲੂਗੀ ਆਪਾਂ ਵੱਧ ਤੋਂ ਵੱਧ ਵਧੀਆ ਬਣਾਇਆ ਕਰਾਂਗੇ ਬਲੌਗਸ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਦੇਖਿਆ ਕਰੋ ਜ਼ਰੂਰ, ਅਤੇ ਕਿ ਇਹਨਾਂ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਆਪਣੇ ਜਵਾਕ ਨੇ ਇਹ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ, ਕਿਉਂਕਿ ਜੇ ਤੁਸੀਂ ਕੋਈ ਕਮੈਂਟ ਕਰਦੇ ਆ ਤਾਂ ਉਹਦੇ ਵਿੱਚ ਇਹ ਜ਼ਰੂਰ ਮੈਂਸ਼ਨ ਕਰਿਆ ਕਰੋ ਵੀ ਬਲੌਗ ਕਿਸ ਚੀਜ਼ 'ਤੇ ਬਣਾਇਆ ਜਾਵੇ, ਹੈ ਨਾ।
ਹਾਂ, ਇਹ ਚੀਜ਼ ਵਧੀਆ।
ਮੋਟੀਵੇਸ਼ਨ ਕਰਿਆ ਕਰੋ ਵੱਧ ਤੋਂ ਵੱਧ, ਤਾਂ ਕਿ ਇਹਨਾਂ ਨੂੰ ਵੀ ਪਤਾ ਲੱਗੇ ਵੀ ਹਾਂ ਵੀ ਆਹ ਚੀਜ਼ 'ਤੇ ਬਲੌਗ ਬਣਾਉਣਾ, ਹੈ ਨਾ। ਅਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਾਕੀ ਆਪਾਂ ਇਹਨਾਂ ਦੀ ਜਿਹੜੀ ਆਈਡੀਆ ਬਣੀ ਹੋਈ ਆ ਉਹ ਵੀ ਆਪਾਂ ਉਹ ਕਰ ਦਾਂਗੇ ਥੱਲੇ ਨੀਚੇ।
ਨੀਚੇ ਡਿਸਕ੍ਰਿਪਸ਼ਨ ਕੀ ਕਹਿੰਦੇ ਉਹਨੂੰ?
ਮੈਨੂੰ ਵੀ ਨਹੀਂ ਕਹਿਣਾ ਹੁੰਦਾ ਤਾਂ
ਹਾਂ, ਉਹ
ਡਿਸਕ੍ਰਿਪਸ਼ਨ।
ਡਿਸਕ੍ਰਿਪਸ਼ਨ ਚ ਪਾ ਦਾਂਗੇ।
ਉਹਦੇ ਵਿੱਚ ਥੱਲੇ ਆਪਾਂ ਦੇਸੀ ਬੰਦੇ ਆ ਜੀ, ਕੁਝ ਨਹੀਂ ਹੁੰਦਾ, ਚੱਲ ਨਹੀਂ ਕਹਿਣਾ ਹੁੰਦਾ ਬਈ, ਨੀਚੇ ਮੈਂਸ਼ਨ ਕਰ ਦਾਂਗੇ, ਲਿੰਕ ਦੇ ਦਾਂਗੇ,
ਤੇ ਚੱਲ ਕੋਈ ਨਹੀਂ, ਚੱਕਰ ਨਹੀਂ, ਜਦੋਂ ਨਹੀਂ ਕਹਿਣਾ ਹੁੰਦਾ ਫਿਰ ਕੀ ਕਰੀਏ,
ਡਿਪਰੈਸ਼ਨ 'ਚ ਨਾ ਪਾ ਦੇ।
ਲਿੰਕ ਕੌਮ
ਡਿਸਕ੍ਰਿਪਸ਼ਨ ਵਿੱਚ ਪਾ ਲਾਂਗੇ ਜੀ।
ਡਿਪਰੈਸ਼ਨ 'ਚ ਨਹੀਂ ਹੁੰਦੇ।
ਸਹੀ ਗੱਲ ਐ, ਨਹੀਂ ਪਤਾ ਕੀ ਕਹਿ ਦਈਏ ਨਾ, ਇਹ ਵੀ ਗੱਲ।
ਬਾਕੀ ਕੋਈ ਗੱਲ ਨਹੀਂ, ਜਿਵੇਂ ਤੁਸੀਂ ਅੱਜ ਕਮੈਂਟ ਕਰਿਆ, ਬੋਲ ਕੇ ਵੀ ਕਮੈਂਟ ਕਰਕੇ ਵੀ ਦੱਸ ਦਿਆ ਕਰੋ ਤੁਹਾਨੂੰ ਕਿੱਦਾਂ ਦਾ ਬਲੌਗ ਚਾਹੀਦਾ ਨਾ।
ਹੂੰ ਹੂੰ।
ਬਾਕੀ ਆਪਾਂ ਸ਼ੌਪ 'ਤੇ ਹੁਣ ਆਉਣ ਲੱਗ ਗਏ। ਚਲੋ ਅੱਜ ਆਪਣੇ ਮੰਮੀ ਹੋਰੇ ਆਏ ਸੀਗੇ, ਅੱਜ ਸ਼ਾਮ ਤੋਂ ਹੀ ਸਟਾਰਟ ਕਰਿਆ ਬਲੌਗ ਆਪਾਂ। ਕੋਈ ਗੱਲ ਨਹੀਂ, ਚੰਗਾ ਬਣਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ ਤੁਹਾਨੂੰ। ਕੋਈ ਕਹਿੰਦਾ ਹੁੰਦਾ ਚਲੋ ਐਂ ਤਾਂ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਬਲੌਗ ਦੇਖਦੇ ਆ, ਵਧੀਆ ਕਮੈਂਟ ਵੀ ਕਰਦੇ ਆ। ਬਾਕੀ ਕੋਈ ਚੱਕਰ ਵਾਲੀ ਗੱਲ ਨਹੀਂ।
ਵੈਸੇ ਉਹ ਇਹਦੇ ਵਿੱਚ ਅਸੀਂ ਕੋਈ ਗੁੱਸਾ ਨਹੀਂ ਕਰੇ, ਸਾਨੂੰ ਵੀ ਪਤਾ ਹੈ।
ਹਾਂ, ਸਾਨੂੰ ਵੀ ਲੱਗਦਾ ਗਾ ਪਤਾ ਵੀ ਸਾਡੀ ਬਲੌਗ ਦੇ ਵਿੱਚ ਨਹੀਂ ਹੁੰਦਾ।
ਹਾਂ, ਕਿਉਂਕਿ ਵੀ ਵਲੌਗ ਵੀ ਨਹੀਂ ਸਹੀ ਬਣ ਰਿਹਾ ਹਨਾ।
ਚਲੋ ਕਈ ਵਾਰ ਟਾਈਮ ਇੱਦਾਂ ਹੁੰਦਾ ਵੀ ਜਦੋਂ ਸਾਨੂੰ ਬਲੌਗ ਬਣਾਉਣਾ ਪੈਂਦਾ, ਸਾਨੂੰ ਟਾਈਮ ਵੀ ਪਾਉਣ ਦਾ ਟਾਈਮ ਹੁੰਦਾ ਜਿਹੜਾ, ਉਹ ਤੋਂ ਪਹਿਲਾਂ ਪਹਿਲਾਂ ਅਸੀਂ ਬਣਾ ਕੇ ਕੁਛ ਨਾ ਕੁਛ ਪਾਉਣਾ ਜ਼ਰੂਰੀ ਹੁੰਦਾ।
ਹੂੰ ਹੂੰ।
ਚਲੋ ਨਾ ਬਣਾਉਣ ਨਾਲੋਂ ਚੰਗਾ ਕਿ ਨਹੀਂ।
ਹਾਂ, ਚਲੋ ਬਸ ਵੀ ਥੋੜੀ ਮੋਟੀ ਅਪਡੇਟ ਸ਼ੇਅਰ ਹੁੰਦੀ ਰਹਿੰਦੀ ਹੈ ਨਾ।
ਚਲੋ ਹੁਣ ਆਪਾਂ ਅੰਦਰ ਮਿਲਦੇ ਹਾਂ ਜਾ ਕੇ। ਲਓ ਜੀ, ਅੱਜ ਧਾਰ ਕੱਢਣ ਦੀ ਡਿਊਟੀ ਲੱਗ ਗਈ ਆਪਣੀ, ਤੇ ਵੈਸੇ ਮੰਮੀ ਕੱਢ ਦਿੰਦੇ ਆ।
ਮੰਮੀ ਹੋ ਰਿਹਾ ਬਿਮਾਰ ਅੱਜ, ਤੇ ਹੁਣ ਆਪਾਂ ਧਾਰ ਕੱਢ ਕੇ ਫੇਰ ਮਿਲਦੇ ਆਂ।
ਹੁਣ ਦੁਕਾਨ ਤੋਂ ਆ ਕੇ ਕੱਢਣ ਲੱਗ ਧਾਰ, ਤੇ ਧਾਰ ਕੱਢੀ ਜਾਂਦੇ ਨੇ ਹੁਣ। ਕਿਸ ਕੱਢ ਲਈ?
ਬਾਹਲੀ ਕਰੜੀ ਯਾਰ।
ਹੋਰ ਉਹ ਤਾਂ ਵੇਚਣ ਵਾਲੀ ਹੈ ਮੈਂਸ ਆਪਣੀ, ਹਨਾ?
ਹੂੰ।
ਵੇਚਣ ਵਾਲੀ ਹੈ ਮੈਂਸ, ਵਾਲੀ ਕਰੜੀ ਆ। ਆਹ ਤਾਂ ਮੇਰੇ ਨਾ ਮਾਰਨ ਨੂੰ ਆਉਂਦਾ, ਇਹ ਤਾਂ ਇੰਨਾ ਸੜਿਆ ਕੱਟਾ। ਇਹ ਤੇ ਮੇਰੇ ਕਾਹਤੋਂ ਮਾਰਦਾ ਇਹ? ਹੈਂ, ਬਾਹਲਾ ਖਰਾਬ ਹੈ। ਕਿੰਨੀ ਕੁ ਰਹਿ ਗਈ?
ਬਸ ਕੱਢ ਲਈ।
ਤੇ ਆਪਣੀ ਮੈਸਾਂ ਬਕਿਆਊ ਨੇ, ਜੇ ਕਿਸੇ ਨੇ ਲੈਣੀਆਂ ਹੋਣ। ਆ ਵੀ ਬਕਿਆਊ ਹੈ, ਉਹ ਵੀ ਬਕਿਆਊ ਹੈ। ਆਹ ਦੇਖੋ, ਇਹ ਵੀ ਬਕਿਆਊ ਆ ਭਾਈ ਮੈਂਸ, ਜੇ ਕਿਸੇ ਨੇ ਲੈਣੀ ਹੋਵੇ ਤਾਂ ਕਮੈਂਟ ਕਰ ਦਿਓ। ਆਪਾਂ ਲੈਣੀਆਂ ਹੁਣ ਇੱਕ ਗਾਈ ਲੈਣੀ ਹੈ, ਗਾਈ ਇਸ ਕਰਕੇ ਵੇਚ ਰਹੇ ਹਾਂ, ਵੈਸੇ ਹੋਰ ਕੋਈ ਕਾਰਨ ਨਹੀਂ ਹੈਗਾ। ਮੈਸਾਂ ਵਧੀਆ, ਅਸੀਂ ਇਹਦੀ ਥੋੜ੍ਹੀ ਧਾਰ ਕਰੜੀ ਆ, ਇਹ ਸਾਡੇ ਤੋਂ ਨਿਕਲਦੀ ਨਹੀਂ ਹੈਗੀ ਧਾਰ, ਉਹਦੀ ਕੋਈ ਵੀ ਕੱਢ ਸਕਦਾ, ਉਹਦੀ ਵਧੀਆ ਹਨਾ।
ਹੂੰ।
ਮੈਂ ਕਿਹਾ ਮੈਸਾਂ ਸਾਡੀ ਦੋਨੇ ਬਕਿਆਊ ਨੇ, ਜੇ ਕਿਸੇ ਨੇ ਲੈਣੀ ਹੋਵੇ ਤਾਂ ਦੱਸ ਦਿਓ।
ਹੂੰ। ਆਹ ਤਾਂ ਨਹੀਂ ਵਿਕਿਆ ਕਰੀ?
ਕਿਹੜੀ?
ਆਹ।
ਇਹ ਵੀ ਬਸ ਬਕਿਆਊ ਹੈ, ਹੋਰ ਲਵਾਂਗੇ।
ਕਿਉਂ? ਇਹ ਤਾਂ ਵਧੀਆ ਮੈਂ
ਜੇ ਕਿਸੇ ਨੇ ਇਹਨੂੰ ਲੈਣਾ ਹੈ, ਇਹ ਵੀ ਬਕਿਆਊ ਹੈ। ਆਹੋ ਖੜਾ, ਦੇਖੀ ਝਾਕਦਾ ਕਿਵੇਂ ਆ। ਕਿਹੜੀ ਮੈਸ ਵਧੀਆ ਕਹਿੰਦੇ ਹੋ?
ਆਹ।
ਮੈਸ ਤਾਂ ਵਧੀਆ, ਧਾਰ ਵਾਲੀ ਕਰੜੀ ਆ ਲੈ ਯਾਰ, ਨਿਕਲਦੀ ਨਹੀਂ ਹੈ। ਇੱਕ ਟਾਈਮ ਮੌਕੇ ਤੇ ਤੁਸੀਂ ਨਾ ਹੋਵੋ ਘਰੇ, ਧਾਰ ਨਹੀਂ ਨਿਕਲਦੀ ਦੀ, ਹੋਰ ਕੋਈ ਵਜ੍ਹਾ ਨਹੀਂ ਹੈਗੀ। ਊਂ ਵਧੀਆ। ਕੱਢ ਲਈ।
ਮੈਂ ਇਸ ਤਾਂ ਇਹ ਇੰਨੀ ਉਹ ਆ ਨਾ, ਚਾਹੇ ਕੋਈ ਸੜਕ ਤੋਂ ਜਾਂਦਾ ਜਾਂਦਾ ਚੋਲੇ।
ਚਾਹੇ ਜਵਾਕ ਹੀ ਬੈਠਾ ਰਵੇ, ਪਰ ਇਹ ਹਿਲਦੀ ਨਹੀਂ ਹੈਗੀ ਜਮਾ ਵੀ। ਆ ਦੇਖੋ ਹੁਣ ਕੋਲੇ ਖੜੇ ਆ, ਕੋਈ ਐ ਇਹਨੂੰ ਕੋਈ ਫਰਕ ਨਹੀਂ ਪੈਂਦਾ। ਇੱਧਰ ਦੀ ਆਏ ਸੀ ਤੁਸੀਂ, ਮੈਂ ਇੱਧਰ ਦੀ ਆ ਗਈ ਸੀ।
ਹੂੰ।
ਹਨੇਰਾ ਹੋਣ ਲੱਗ ਗਿਆ ਨਾ ਹੁਣ।
ਹੂੰ।
ਲੈ ਮੈਂ ਹੁਣ ਇਹਨੂੰ ਢੱਕ ਕੇ ਦੁੱਧ ਨੂੰ ਗੋਹਾ ਵੀ ਸਿੱਟਿਆ ਮੈਂ, ਤੁਸੀਂ ਦੁੱਧ ਨੂੰ ਢੱਕ ਦੋ ਰਸੋਈ 'ਚ, ਢੱਕ ਦੋਗੇ?
ਹੂੰ।
ਲੈ ਫਿਰ।